ਤੁਸੀਂ ਦੇਖ ਰਹੇ ਹੋ DainikSavera, ਮੈਂ ਹਾਂ ਸਰਵਣ ਸਿੰਘ ਘੁਮਾਣ। ਅੱਜ ਫਿਰ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਗੋਲੀਆਂ ਦੀ ਚੱਲੀਆਂ ਹੈ, ਜਿੱਥੇ ਕਿ ਇੱਕ ਵਿਅਕਤੀ ਵੱਲੋਂ ਜਿਹੜਾ ਵਾ ਬੜੀ ਮੁਸ਼ਕਲ ਨਾਲ ਆਪਣੀ ਜਾਨ ਬਚਾਈ ਗਈ ਆ। ਉਹ ਸਾਡੇ ਨਾਲ ਦੁਕਾਨਦਾਰ ਨੇ ਨਿਰਵੈਰ ਸਿੰਘ, ਜਿਨ੍ਹਾਂ ਦੇ ਸ਼ਟਰ ਦੇ ਵਿੱਚ ਗੋਲੀਆਂ ਲੱਗੀਆਂ। ਆਪਾਂ ਗੱਲਬਾਤ ਕਰਦੇ ਹਾਂ। ਸਰ, ਇਹ ਕਿੰਨੇ ਕੁ ਵਜੇ ਦੀ ਘਟਨਾ ਵਾ ਤੇ ਕੀ ਮਾਮਲਾ ਕੀ ਹੋਇਆ ਜੀ ਸ਼ਟਰ ਦੇ?
ਸਰ, ਮੈਂ ਤਾਂ ਵੈਸੇ ਉਦੋਂ ਘਰੇ ਸੀਗਾ, 7:10 ਦੀ ਗੱਲ ਦੱਸਦੇ ਆ ਤੇ ਘਰ ਜਾ ਕੇ ਦੱਸਿਆ ਵੀ ਗੋਲੀਆਂ ਚੱਲ ਗਈਆਂ। ਮੁੜ ਕੇ ਇੱਥੇ ਪੁਲਿਸ ਵੀ ਮੌਜੂਦ ਸੀ। ਫਿਰ ਫੋਨ ਸ਼ਾਨ ਕਰਦੇ ਕਰਦੇ ਵੇਖਿਆ ਸਾਡੇ ਸ਼ਟਰ ਦੇ ਵਿੱਚ ਵੀ ਗੋਲੀਆਂ ਲੱਗੀਆਂ ਨੇ। ਦੋ ਗੋਲੀਆਂ ਸ਼ਟਰ 'ਚ ਲੱਗੀਆਂ ਤੇ ਸ਼ਟਰ ਦੇ ਵਿੱਚ ਗੋਲੀ ਪਾੜ ਕੇ ਗਾਂਹ ਮੁੜ ਕੇ ਸ਼ੀਸ਼ੇ 'ਚ, ਸ਼ੀਸ਼ੇ ਵੱਜੀ ਗਾਂਹ।
ਜਿਹਦੇ ਤੇ ਫਾਇਰਿੰਗ ਹੋਈ ਹੈ, ਉਹਦਾ ਕੀ ਨਾਮ ਆ, ਕਿੱਥੇ ਦਾ ਰਹਿਣ ਵਾਲਾ?
ਉਹ ਲਾਗੇ ਗੁਆਂਢੀ।
ਕੀ ਨਾਮ ਆ ਉਹਨਾਂ ਦਾ?
ਸਤੀਸ਼ ਲੂੰਬਾ।
ਤੇ ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਸੀ ਹੈਗੀ?
ਨਾ ਨਾ।
ਸੋ ਦੇਖ ਸਕਦੇ ਹੋ ਕਿ ਦੁਕਾਨਦਾਰ ਸਾਡੇ ਨਾਲ ਮੌਜੂਦ ਆ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਇਆ ਜਾਵੇ ਵੀ ਸ਼੍ਰੀ ਹਰਗੋਬਿੰਦਪੁਰ ਦਾ, ਜਿੱਥੇ ਕਿ ਸੀਨੀਅਰ ਸੈਕੰਡਰੀ ਸਕੂਲ ਦੇ ਬਿਲਕੁਲ ਸਾਹਮਣੇ ਇਹ ਮਾਰਕੀਟ ਆ, ਜਿੱਥੇ ਕਿ ਮੋਟਰਸਾਈਕਲ ਸਵਾਰ ਕੁਝ ਨੌਜਵਾਨ ਆਉਂਦੇ ਆ ਤੇ ਉਹ ਫਾਇਰਿੰਗ ਕਰਕੇ ਚਲੇ ਜਾਂਦੇ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ। ਤੁਸੀਂ ਦੇਖ ਰਹੇ ਹੋ DainikSavera, ਮੈਂ ਹਾਂ ਸਰਵਣ ਸਿੰਘ ਘੁਮਾਣ। ਅੱਜ ਫਿਰ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਗੋਲੀਆਂ ਦੀ ਚੱਲੀਆਂ ਹੈ, ਜਿੱਥੇ ਕਿ ਇੱਕ ਵਿਅਕਤੀ ਵੱਲੋਂ ਜਿਹੜਾ ਵਾ ਬੜੀ ਮੁਸ਼ਕਲ ਨਾਲ ਆਪਣੀ ਜਾਨ ਬਚਾਈ ਗਈ ਆ। ਉਹ ਸਾਡੇ ਨਾਲ ਦੁਕਾਨਦਾਰ ਨੇ ਨਿਰਵੈਰ ਸਿੰਘ, ਜਿਨ੍ਹਾਂ ਦੇ ਸ਼ਟਰ ਦੇ ਵਿੱਚ ਗੋਲੀਆਂ ਲੱਗੀਆਂ। ਆਪਾਂ ਗੱਲਬਾਤ ਕਰਦੇ ਹਾਂ। ਸਰ, ਇਹ ਕਿੰਨੇ ਕੁ ਵਜੇ ਦੀ ਘਟਨਾ ਵਾ ਤੇ ਕੀ ਮਾਮਲਾ ਕੀ ਹੋਇਆ ਜੀ ਸ਼ਟਰ ਦੇ?
ਸਰ, ਮੈਂ ਤਾਂ ਵੈਸੇ ਉਦੋਂ ਘਰੇ ਸੀਗਾ, 7:10 ਦੀ ਗੱਲ ਦੱਸਦੇ ਆ ਤੇ ਘਰ ਜਾ ਕੇ ਦੱਸਿਆ ਵੀ ਗੋਲੀਆਂ ਚੱਲ ਗਈਆਂ। ਮੁੜ ਕੇ ਇੱਥੇ ਪੁਲਿਸ ਵੀ ਮੌਜੂਦ ਸੀ। ਫਿਰ ਫੋਨ ਸ਼ਾਨ ਕਰਦੇ ਕਰਦੇ ਵੇਖਿਆ ਸਾਡੇ ਸ਼ਟਰ ਦੇ ਵਿੱਚ ਵੀ ਗੋਲੀਆਂ ਲੱਗੀਆਂ ਨੇ। ਦੋ ਗੋਲੀਆਂ ਸ਼ਟਰ 'ਚ ਲੱਗੀਆਂ ਤੇ ਸ਼ਟਰ ਦੇ ਵਿੱਚ ਗੋਲੀ ਪਾੜ ਕੇ ਗਾਂਹ ਮੁੜ ਕੇ ਸ਼ੀਸ਼ੇ 'ਚ, ਸ਼ੀਸ਼ੇ ਵੱਜੀ ਗਾਂਹ।
ਜਿਹਦੇ ਤੇ ਫਾਇਰਿੰਗ ਹੋਈ ਹੈ, ਉਹਦਾ ਕੀ ਨਾਮ ਆ, ਕਿੱਥੇ ਦਾ ਰਹਿਣ ਵਾਲਾ?
ਉਹ ਲਾਗੇ ਗੁਆਂਢੀ।
ਕੀ ਨਾਮ ਆ ਉਹਨਾਂ ਦਾ?
ਸਤੀਸ਼ ਲੂੰਬਾ।
ਤੇ ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਸੀ ਹੈਗੀ?
ਨਾ ਨਾ।
ਸੋ ਦੇਖ ਸਕਦੇ ਹੋ ਕਿ ਦੁਕਾਨਦਾਰ ਸਾਡੇ ਨਾਲ ਮੌਜੂਦ ਆ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਇਆ ਜਾਵੇ ਵੀ ਸ਼੍ਰੀ ਹਰਗੋਬਿੰਦਪੁਰ ਦਾ, ਜਿੱਥੇ ਕਿ ਸੀਨੀਅਰ ਸੈਕੰਡਰੀ ਸਕੂਲ ਦੇ ਬਿਲਕੁਲ ਸਾਹਮਣੇ ਇਹ ਮਾਰਕੀਟ ਆ, ਜਿੱਥੇ ਕਿ ਮੋਟਰਸਾਈਕਲ ਸਵਾਰ ਕੁਝ ਨੌਜਵਾਨ ਆਉਂਦੇ ਆ ਤੇ ਉਹ ਫਾਇਰਿੰਗ ਕਰਕੇ ਚਲੇ ਜਾਂਦੇ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ। ਸਾਡੇ ਨਾਲ ਦੁਕਾਨਦਾਰ ਨੇ ਨਿਰਵੈਰ ਸਿੰਘ, ਜਿਨ੍ਹਾਂ ਦੇ ਸ਼ਟਰ ਦੇ ਵਿੱਚ ਗੋਲੀਆਂ ਲੱਗੀਆਂ। ਆਪਾਂ ਗੱਲਬਾਤ ਕਰਦੇ ਹਾਂ। ਸਰ, ਇਹ ਕਿੰਨੇ ਕੁ ਵਜੇ ਦੀ ਘਟਨਾ ਵਾ ਤੇ ਕੀ ਮਾਮਲਾ ਕੀ ਹੋਇਆ ਜੀ ਸ਼ਟਰ ਦੇ?
ਸਰ, ਮੈਂ ਤਾਂ ਵੈਸੇ ਉਦੋਂ ਘਰੇ ਸੀਗਾ, 7:10 ਦੀ ਗੱਲ ਦੱਸਦੇ ਆ ਤੇ ਘਰ ਜਾ ਕੇ ਦੱਸਿਆ ਵੀ ਗੋਲੀਆਂ ਚੱਲ ਗਈਆਂ। ਮੁੜ ਕੇ ਇੱਥੇ ਪੁਲਿਸ ਵੀ ਮੌਜੂਦ ਸੀ। ਫਿਰ ਫੋਨ ਸ਼ਾਨ ਕਰਦੇ ਕਰਦੇ ਵੇਖਿਆ ਸਾਡੇ ਸ਼ਟਰ ਦੇ ਵਿੱਚ ਵੀ ਗੋਲੀਆਂ ਲੱਗੀਆਂ ਨੇ। ਦੋ ਗੋਲੀਆਂ ਸ਼ਟਰ 'ਚ ਲੱਗੀਆਂ ਤੇ ਸ਼ਟਰ ਦੇ ਵਿੱਚ ਗੋਲੀ ਪਾੜ ਕੇ ਗਾਂਹ ਮੁੜ ਕੇ ਸ਼ੀਸ਼ੇ 'ਚ, ਸ਼ੀਸ਼ੇ ਵੱਜੀ ਗਾਂਹ।
ਜਿਹਦੇ ਤੇ ਫਾਇਰਿੰਗ ਹੋਈ ਹੈ, ਉਹਦਾ ਕੀ ਨਾਮ ਆ, ਕਿੱਥੇ ਦਾ ਰਹਿਣ ਵਾਲਾ?
ਉਹ ਲਾਗੇ ਗੁਆਂਢੀ।
ਕੀ ਨਾਮ ਆ ਉਹਨਾਂ ਦਾ?
ਸਤੀਸ਼ ਲੂੰਬਾ।
ਤੇ ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਸੀ ਹੈਗੀ?
ਨਾ ਨਾ।
ਸੋ ਦੇਖ ਸਕਦੇ ਹੋ ਕਿ ਦੁਕਾਨਦਾਰ ਸਾਡੇ ਨਾਲ ਮੌਜੂਦ ਆ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਇਆ ਜਾਵੇ ਵੀ ਸ਼੍ਰੀ ਹਰਗੋਬਿੰਦਪੁਰ ਦਾ, ਜਿੱਥੇ ਕਿ ਸੀਨੀਅਰ ਸੈਕੰਡਰੀ ਸਕੂਲ ਦੇ ਬਿਲਕੁਲ ਸਾਹਮਣੇ ਇਹ ਮਾਰਕੀਟ ਆ, ਜਿੱਥੇ ਕਿ ਮੋਟਰਸਾਈਕਲ ਸਵਾਰ ਕੁਝ ਨੌਜਵਾਨ ਆਉਂਦੇ ਆ ਤੇ ਉਹ ਫਾਇਰਿੰਗ ਕਰਕੇ ਚਲੇ ਜਾਂਦੇ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।